ਜੀ ਦੀ ਵਡਿਆਈ ਐਸੀ। ਇੱਕ ਜੀਭ ਕੀ ਜੇ ਆਪਾਂ ਲੱਖਾਂ ਜੀਭਾਂ ਵੀ ਇਕੱਠੀਆਂ ਕਰ ਲਈਏ ਤੇ ਗੁਰੂ ਪਿਆਰੋ ਸਤਿਗੁਰੂ ਗਿਆਨਨਾਥ ਮਹਾਰਾਜ ਜੀ ਦੀ ਵਡਿਆਈ ਨਹੀਂ ਆਪਾਂ ਕਰ ਸਕਦੇ। ਇਸ ਲਈ ਬੇਨਤੀ ਹੈ ਕਿ ਆਪਾਂ ਸਤਿਗੁਰੂ ਗਿਆਨਨਾਥ ਮਹਾਰਾਜ ਜੀ ਦੇ ਚਰਨਾਂ ਦੇ ਨਾਲ ਜੁੜੇ ਹਾਂ, ਉਹਨਾਂ ਦੀ ਵਡਿਆਈ ਕਰੀਏ, ਉੱਠਦੇ ਬਹਿੰਦੇ ਉਹਨਾਂ ਦਾ ਨਾਮ ਜਪੀਏ, ਉਹਨਾਂ ਦਾ ਜਸ ਕਰੀਏ, ਕਿਉਂਕਿ ਸਤਿਗੁਰੂ ਗਿਆਨਨਾਥ ਮਹਾਰਾਜ ਜੀ ਜਿਨ੍ਹਾਂ ਨੇ ਪੂਰੀ ਦੁਨੀਆ ਦੇ ਵਿੱਚ, ਦੁਨੀਆ ਦੇ ਕੋਨੇ-ਕੋਨੇ ਦੇ ਵਿੱਚ ਭਗਵਾਨ ਵਾਲਮੀਕ ਮਹਾਰਾਜ ਜੀ ਦਾ ਪ੍ਰਚਾਰ ਪ੍ਰਸਾਰ ਕੀਤਾ। ਜੇ ਅੱਜ ਭਗਵਾਨ ਵਾਲਮੀਕ ਮਹਾਰਾਜ ਜੀ ਦਾ ਪੂਰੀ ਦੁਨੀਆ ਦੇ ਵਿੱਚ ਨਾਮ ਹੈ, ਉਹਨਾਂ ਦੀ ਜੈ ਜੈਕਾਰ ਹੋ ਰਹੀ ਹੈ ਤੇ ਸਤਿਗੁਰੂ ਗਿਆਨਨਾਥ ਮਹਾਰਾਜ ਜੀ ਦੀ ਬਦੌਲਤ। ਜੋ ਬੋਲੇ ਸੋ ਨਿਰਭੈ ਭਗਵਾਨ ਵਾਲਮੀਕ ਜੀ ਮਹਾਰਾਜ ਸੋ ਬੜੇ ਪ੍ਰੇਮ ਦੇ ਨਾਲ ਸ਼ਬਦ ਦੀਆਂ ਲਾਈਨਾਂ ਸਰਵਣ ਕਰਦੇ ਹੋ।
ਕੀ ਜੈ।
ਬੰਦਾ ਹੋਵੇ ਸ਼ਹਿਨਸ਼ਾਹ, ਨਿਰਧਨ ਜਾਂ ਧਨਵਾਨ, ਪਰ ਮਿਲਦੇ ਕਰਮਾਂ ਨਾਲ ਨੇ ਸੇਵਾ ਭਜਨ ਗਿਆਨ, ਸੇਵਾ ਭਜਨ ਗਿਆਨ, ਸੇਵਾ ਭਜਨ ਗਿਆਨ। ਤੇਰੀ ਵਡਿਆਈ, ਤੇਰੀ ਵਡਿਆਈ, ਤੇਰੀ ਵਡਿਆਈ, ਤੇਰੀ ਵਡਿਆਈ, ਤੇਰੀ ਵਡਿਆਈ, ਹਾਂ ਤੇਰੀ ਵਡਿਆਈ। ਧੰਨ ਗੁਰੂ ਗਿਆਨ ਨਾਥ, ਸਤਿਗੁਰੂ ਗਿਆਨ ਨਾਥ, ਧੰਨ ਗੁਰੂ ਗਿਆਨ ਨਾਥ, ਸਤਿਗੁਰੂ ਗਿਆਨ ਨਾਥ। ਵੱਡੀ ਤੇਰੀ ਵਡਿਆਈ, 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 ਹਾਂ ਤੇਰੀ ਵਡਿਆਈ। ਜੋ ਬੋਲੇ ਸੋ ਨਿਰਭੈ ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸੋ ਸੰਗਤ ਨੂੰ ਬੇਨਤੀ, ਸਾਰੇ ਜਣੇ ਬੋਲੋ ਜੀ, ਜੋ ਬੋਲੇ ਸੋ ਨਿਰਭੈ
ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਸ਼੍ਰੀ ਸ਼੍ਰੀ ਇੱਕ ਸੌ ਅੱਠ ਸਤਿਗੁਰੂ ਗੁਰੂ ਗਿਆਨਨਾਥ ਜੀ ਮਹਾਰਾਜ
ਕੀ ਜੈ।
ਚੌਥੀ ਪਾਤਸ਼ਾਹ ਸਤਿਗੁਰੂ ਗੁਰੂ ਪੂਰਨ ਨਾਥ ਜੀ ਮਹਾਰਾਜ ਕੀ।